ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿੰਨੇ ਵੀ ਪੰਜਾਬੀ ਸਿੱਖਣ ਵਾਲੇ ਚਾਹਵਾਨ ਹਨ, ਵੀਰ ਭੈਣਾਂ, ਸੋ ਦਾਸ ਨੇ ਇਹ YouTube ਤੇ ਨਵਾਂ ਚੈਨਲ ਬਣਾਇਆ ਹੈ, ਜੋ ਜਿਨ੍ਹਾਂ ਨੇ ਵੀ ਸ਼ੁੱਧ ਗੁਰਬਾਣੀ ਪੜ੍ਹਨੀ ਸਿੱਖਣੀ ਹੈ, ਪੰਜਾਬੀ ਸਿੱਖਣੀ ਹੈ, ਸੋ ਇਸ ਚੈਨਲ ਨੂੰ ਆਪ ਜੀ ਫੋਲੋ ਕਰੋ ਤਾਂ ਜੋ ਰੋਜ਼ ਆਪ ਜੀ ਨੂੰ ਨਵੀਂ ਵੀਡੀਓ ਮਿਲ ਸਕੇ। ਸੋ ਆਓ ਜੀ, ਊੜੇ ਐੜੇ ਤੋਂ ਆਰੰਭ ਕਰਦੇ ਹਾਂ ਜੀ। ਸੋ ਇਹ ਆਪ ਜੀ ਜੋ ਊੜਾ ਐੜਾ ਲਿਖਿਆ ਦੇਖ ਰਹੇ ਹੋ, ਇਸ ਇਹ ਜੋ ਆਪ ਜੀ ਪੜ੍ਹ ਤਾਂ ਲੈਂਦੇ ਹੀ ਹੋਵੋਗੇ, ਪਰ ਇਸ ਨੂੰ ਸ਼ੁੱਧ ਕਿਵੇਂ ਬੋਲਣਾ ਹੈ ਇਹ ਅੱਖਰਾਂ ਨੂੰ। ਸੋ ਦਾਸ ਇੱਕ ਵਾਰ ਇਹ ਬੋਲੇਗਾ ਤੇ ਆਪ ਜੀ ਨੇ ਵੀਡੀਓ ਨੂੰ ਸੁਣ ਕਰਕੇ ਫੇਰ ਬੋਲਣਾ ਹੈ ਤੇ ਫੇਰ ਹੀ ਆਪ ਜੀ ਨੇ ਆਪਣੇ ਆਪ ਨੂੰ ਇਹ ਸੁਣਨਾ ਹੈ। ਜਿੰਨਾ ਆਪ ਜੀ ਬੋਲ ਕੇ ਸੁਣੋਗੇ, ਇਹੀ ਇਸ ਦਾ ਢੰਗ ਹੈ ਸਿੱਖਣ ਦਾ। ਊੜਾ, ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਙੰਙਾ। ਜੋ ਇਹ ਵਾਲਾ ਅੱਖਰ ਹੈ ਨਾ ਙੰਙਾ, ਇਹ ਆਪਾਂ ਇਹਨੂੰ ਸਕੂਲਾਂ ਦੇ ਵਿੱਚ ਵੀ ਆਪਾਂ ਨੂੰ ਕੀ ਪੜ੍ਹਾਉਂਦੇ ਹਨ? ਨਈਆਂ ਖਾਲੀ। ਇਹ ਜੋ ਇਸ ਦਾ ਉਚਾਰਨ ਹੈ ਨਾ, ਇਹ ਨਈਆਂ ਜੋ ਬੋਲਦੇ ਹਾਂ ਬਿਲਕੁਲ ਗਲਤ ਹੈ। ਇਸ ਦਾ ਉਚਾਰਨ ਹੈ ਙੰਙਾ, ਙੰਙਾ ਬੋਲਣਾ ਹੈ। ਜੋ ਆਪਣੀ ਜੀਭ ਹੈ ਉਹਨੂੰ ਤਾਲੂ ਦੇ ਨਾਲ ਲਗਾ ਕਰਕੇ ਤੇ ਨੱਕ ਦੇ ਵਿੱਚੋਂ ਆਵਾਜ਼ ਆਵੇਗੀ, ਇਸ ਨੂੰ ਬੋਲਣਾ ਹੈ ਙੰਙਾ, ਙੰਙਾ। ਚੱਚਾ, ਛੱਛਾ, ਜੱਜਾ, ਝੱਜਾ, ඤਈਆਂ। ਹੁਣ ਆਹ ඤਈਆਂ ਜੋ ਅੱਖਰ ਹੈ ਨਾ, ਇਹਨੂੰ ਵੀ ਨਈਆਂ ਖਾਲੀ ਕਹੀ ਜਾਂਦੇ ਨੇ। ਸਕੂਲਾਂ ਦੇ ਵਿੱਚ ਵੀ ਸ਼ੁੱਧ ਪੰਜਾਬੀ ਜਿਹੜੀ ਉਹ ਪੜ੍ਹਾਉਂਦੇ ਹੀ ਨਹੀਂ। ਪਹਿਲਾਂ ਪਹਿਲੇ ਸਮੇਂ ਵਿੱਚ ਪੜ੍ਹਾਉਂਦੇ ਸਨ ਮੁਹਾਰਨੀ ਵੀ ਸ਼ੁੱਧ ਪੰਜਾਬੀ, ਨਾ ਹੁਣ ਇਹਨਾਂ ਨੂੰ ਆਪ ਨੂੰ ਆਉਂਦੀ ਹੈ, ਬੱਚਿਆਂ ਨੂੰ ਕੀ ਪੜ੍ਹਾਉਣੀ ਹੈ। ਬੋਲਣ ਤੋਂ ਵੀ ਇਨਕਾਰ ਕਰਦੇ ਨੇ ਵੀ ਸਕੂਲ ਦੇ ਵਿੱਚ ਪੰਜਾਬੀ ਨਹੀਂ ਬੋਲਣੀ। ਸੋ ਇਹ ਜੋ ਬਹੁਤ ਗਲਤ ਹੈ। ਪੰਜਾਬ ਦੇ ਵਿੱਚ ਆਪਾਂ ਰਹਿੰਦੇ, ਆਪਣੀ ਮਾਤ ਭਾਸ਼ਾ ਹੈ। ਪੰਜਾਬੀ ਬੋਲਾਂਗੇ ਜਿੰਨੀ, ਆਪਾਂ ਨੂੰ ਓਨੀ ਸ਼ੁੱਧ ਪੜ੍ਹਨੀ ਤੇ ਲਿਖਣੀ ਤੇ ਸੁਣਨੀ ਆਵੇਗੀ। ਇਸ ਨੂੰ ඤਈਆਂ ਬੋਲਣਾ ਹੈ। ਇਹ ਵਾਲਾ ਅੱਖਰ ਙੰਙਾ ਹੈ, ਇਹ ඤਈਆਂ। ਟੈਂਕਾ, ਠੱਠਾ, ਡੱਡਾ, ਢੱਡਾ, ਅਣਾਣਾ। ਇਹ ਜੋ ਅੱਖਰ ਹੈ, ਇਹ ਇਸ ਨੂੰ ਬੋਲਣਾ ਹੈ ਅਣਾਣਾ। ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯਈਆ, ਰਾਰਾ, ਲੱਲਾ, ਵਾਵਾ, ੜਾੜਾ। ਇਸ ਨੂੰ ਵੱਵਾ ਵੀ ਕਹਿ ਸਕਦੇ ਹਾਂ ਤੇ ਵਾਵਾ ਵੀ ਕਹਿ ਸਕਦੇ ਹਾਂ, ਦੋਵੇਂ ਹੀ ਅੱਖਰ ਬੋਲ ਸਕਦੇ ਹਾਂ, ਦੋਵੇਂ ਆਵਾਜ਼ਾਂ। ਇਸ ਨੂੰ ੜਾੜਾ ਬੋਲਣਾ ਹੈ। ਕਈ ਇਸ ਨੂੰ ਬੋਲਦੇ ਹਨ ਰਾੜਾ, ਰਾੜਾ ਗਲਤ ਹੈ। ਅੱਗੇ ਰਾਰਾ ਲਾ ਕਰਕੇ ਕਈ ਬੋਲਦੇ ਨੇ, ਰਾੜਾ ਕਹਿੰਦੇ ਨੇ। ਇਹਦਾ ਉਚਾਰਨ ਹੈ ਅੜਾੜਾ। ਇਹਦਾ ਉਚਾਰਨ ਹੈ ਙੰਙਾ, ਇਹ ඤਈਆਂ। ਇਸ ਨੂੰ ਅਣਾਣਾ ਬੋਲਣਾ ਹੈ, ਇਸ ਨੂੰ ੜਾੜਾ ਬੋਲਣਾ ਹੈ। ਸੋ ਇਸ ਤਰ੍ਹਾਂ ਇਸ ਦਾ ਜੋ ਸਹੀ ਉਚਾਰਨ ਕਰਨਾ ਹੈ ਊੜਾ ਐੜਾ। ਇਸ ਨੂੰ ਆਪ ਜੀ ਊੜੇ ਐੜੇ ਤੋਂ ਸ਼ੁਰੂ ਕਰਕੇ ਆਪ ਜੀ ਸਿੱਖੋਗੇ ਨਾ ਤਾਂ ਆਪ ਜੀ ਨੂੰ ਜੋ ਸ਼ੁੱਧ ਪੰਜਾਬੀ ਪੜ੍ਹਨੀ ਆ।
ਸੋ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਿਓ, ਅੱਗੇ ਸ਼ੇਅਰ ਵੀ ਜ਼ਰੂਰ ਕਰਿਓ, ਚੈਨਲ ਨੂੰ ਫੋਲੋ ਕਰਿਓ ਤਾਂ ਜੋ ਆਪ ਜੀ ਨੂੰ ਰੋਜ਼ ਨਵੀਂ ਵੀਡੀਓ ਮਿਲ ਸਕੇ। ਜਿੰਨੇ ਵੀ ਸਿੱਖਣ ਵਾਲੇ ਵੀਰ ਹਨ, ਧਿਆਨ ਦੇ ਨਾਲ ਆਪ ਜੀ ਸਿੱਖੋਗੇ ਤਾਂ ਸ਼ੁੱਧ ਪੰਜਾਬੀ ਪੜ੍ਹਨੀ ਆਪ ਜੀ ਜਲਦੀ ਸਿੱਖ ਜਾਵੋਗੇ, ਸ਼ੁੱਧ ਗੁਰਬਾਣੀ ਪੜ੍ਹਨੀ ਜਲਦੀ ਸਿੱਖ ਜਾਵੋਗੇ। ਜਿੰਨੇ ਵੀ ਗੁਰਬਾਣੀ ਪੜ੍ਹਦੇ ਹਨ, ਜਿਨ੍ਹਾਂ ਨੇ ਸੰਥਿਆ ਨਹੀਂ ਲਈ, ਪਿਆਰਿਓ, ਸੰਥਿਆ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਸੰਥਿਆ ਨਾਲ ਆਪ ਜੀ ਬਾਣੀ ਪੜ੍ਹੋਗੇ ਨਾ ਤਾਂ ਉਹਦਾ ਆਨੰਦ ਵੀ ਜ਼ਿਆਦਾ ਆਵੇਗਾ। ਤਾਂ ਜੋ ਸਤਿਗੁਰੂ ਜੀ ਪ੍ਰਸੰਨ ਹੁੰਦੇ ਨੇ ਜਿਹੜੇ ਸ਼ੁੱਧ ਗੁਰਬਾਣੀ ਪੜ੍ਹਦੇ ਨੇ, ਕਿਉਂਕਿ ਗੁਰਬਾਣੀ ਸਤਿਗੁਰਾਂ ਦੇ ਅੰਗ ਹਨ। ਜਿੰਨਾ ਆਪ ਜੀ ਸਿੱਖ ਕਰਕੇ, ਸੰਥਿਆ ਕਰਕੇ, ਕਿਉਂਕਿ ਸਤਿਗੁਰੂ ਨੇ ਕਿਹਾ ਹੈ ਸੰਥਿਆ ਤੋਂ ਬਗੈਰ, ਸਿੱਖਣ ਤੋਂ ਬਗੈਰ ਬਾਣੀ ਜਿਹੜੀ ਨਹੀਂ ਪੜ੍ਹਨੀ, ਇਹ ਗੁਰਾਂ ਦਾ ਹੁਕਮ ਹੈ। ਇਸ ਕਰਕੇ ਆਪਾਂ ਸਿੱਖ ਕੇ ਪੜ੍ਹੀਏ। ਜੇ ਹਰ ਰੋਜ਼ ਪੜ੍ਹਦੇ ਹਾਂ, ਅੱਧਾ ਘੰਟਾ ਕੱਢ ਲਈਏ ਸਿੱਖਣ ਦੇ ਵਾਸਤੇ, ਤਾਂ ਗੁਰਬਾਣੀ ਦਾ ਹੋਰ ਲਾਭ ਆਪਾਂ ਨੂੰ ਪ੍ਰਾਪਤ ਹੋਵੇਗਾ। ਤੇ ਬੱਚਿਆਂ ਨੂੰ ਵੀ ਪੰਜਾਬੀ ਪੜ੍ਹਨੀ ਤੇ ਲਿਖਣੀ ਆਪਾਂ ਜ਼ਰੂਰ ਸਿਖਾਈਏ, ਜ਼ਰੂਰ ਸਿੱਖਿਆ ਦਈਏ। ਸੋ ਇਹ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।